ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਇੱਕ ਬੰਦਾ ਨਾ ਕਿਸੇ ਮਹਾਂਪੁਰਸ਼ ਦੇ ਕੋਲ ਗਿਆ ਤੇ ਜਾ ਕੇ ਕਹਿੰਦਾ, ਮੈਨੂੰ ਮੁਕਤੀ ਦਾ ਰਸਤਾ ਦਿਓ, ਮੈਂ ਮੁਕਤ ਹੋਣਾ ਚਾਹੁੰਦਾ, ਜਿਉਂਦਿਆਂ ਜੀ ਮੁਕਤ ਹੋਣਾ ਚਾਹੁੰਦਾ, ਜਿਉਂਦਿਆਂ ਜੀ। ਇੱਕ ਤੇ ਮਰਨ ਤੋਂ ਬਾਅਦ ਮੁਕਤੀ ਹੈ ਨਾ, ਉਹ ਤੇ ਜਿਹੜਾ ਮਰੇਗਾ ਉਹਨੂੰ ਹੀ ਪਤਾ ਲੱਗਣੀ ਹੈ ਨਾ, ਦੂਜਿਆਂ ਨੂੰ ਥੋੜ੍ਹੀ ਲੱਗਣੀ। ਮੂਏ ਹੋਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੇ ਕੋਇਲਾ। ਜਿਹੜਾ ਬੰਦਾ ਮਰਿਆ, ਮੁਕਤ ਹੋਇਆ ਮਰਨ ਤੋਂ ਬਾਅਦ, ਮੁਕਤੀ ਤੇ ਉਹਨੂੰ ਪਤਾ ਲੱਗਣੀ ਹੈ, ਦੁਨੀਆ ਨੂੰ ਥੋੜ੍ਹੀ ਲੱਗੇਗੀ। ਪਰ ਇਹ ਬੰਦਾ ਗਿਆ, ਕਹਿੰਦਾ, ਮਹਾਰਾਜ, ਮਹਾਂਪੁਰਖੋ, ਮੈਨੂੰ ਜਿਉਂਦਿਆਂ ਜੀ ਮੁਕਤ ਕਰ ਦਿਓ, ਜਿਉਂਦਿਆਂ ਜੀ ਮੁਕਤੀ ਦਾ ਕੋਈ ਰਸਤਾ ਦੱਸੋ, ਉਪਾਅ ਦੱਸੋ। ਸਤਿਗੁਰੂ ਵੀ ਸਾਨੂੰ ਜਿਉਂਦਿਆਂ ਜੀ ਮੁਕਤ ਹੋਣ ਦੀ ਜੁਗਤ ਦਿੰਦੇ ਨੇ। ਉਹ ਜੁਗਤ ਸੁਣਿਓ, ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਤੇ ਉਹ ਜਿਹੜੇ ਮਹਾਂਪੁਰਖ ਸੀ ਨਾ, ਉਹ ਕਹਿਣ ਲੱਗੇ, ਪਿਆਰਿਆ, ਜੇ ਜਿਉਂਦਿਆਂ ਜੀ ਮੁਕਤੀ ਚਾਹੁੰਦਾ ਨਾ, ਕੱਲ੍ਹ ਸ਼ਮਸ਼ਾਨ ਘਾਟ 'ਚ ਜਾਈਂ, ਉੱਥੇ ਜਿੰਨੀਆਂ ਕਬਰਾਂ ਨੇ ਨਾ, ਕਬਰਾਂ ਦੇ ਕੋਲ ਖਲੋ ਕੇ ਕਬਰਾਂ ਦੇ ਵਿੱਚ ਜਿਹੜੇ ਦਫਨ ਬੰਦੇ ਨੇ, ਕਬਰਾਂ ਨੂੰ ਖੂਬ ਗਾਲਾਂ ਕੱਢੀਂ, ਉੱਚੀ ਉੱਚੀ ਗਾਲਾਂ। ਜੇ ਮੁਕਤੀ ਚਾਹੀਦੀ ਹੈ ਨਾ, ਖੂਬ ਗਾਲਾਂ ਕੱਢੀਂ ਤੇ ਗਾਲਾਂ ਕੱਢ ਕੇ ਮੇਰੇ ਕੋਲ ਆਈਂ। ਉਹ ਕਹਿੰਦਾ, ਮੈਨੂੰ ਤੇ ਮੁਕਤੀ ਨਾਲ ਮਤਲਬ ਹੈ, ਜੋ ਤੁਸੀਂ ਰਸਤਾ ਦਿਓਗੇ ਮੈਂ ਤੇ ਉਹੀ ਅਪਣਾਉਣਾ ਹੈ। ਉਹ ਗਿਆ ਸ਼ਮਸ਼ਾਨ ਘਾਟ ਦੇ ਵਿੱਚ, ਕਬਰਾਂ ਦੇ ਕੋਲ ਜਾ ਕੇ ਕਬਰਾਂ ਨੂੰ ਖੂਬ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਘੰਟਾ 2 ਘੰਟੇ ਗਾਲਾਂ ਕੱਢੀਆਂ, ਆ ਗਿਆ ਵਾਪਸ। ਮਹਾਂਪੁਰਖੋ, ਜੋ ਤੁਸੀਂ ਬਚਨ ਕੀਤਾ ਸੀ ਮੈਂ ਮੰਨਿਆ। ਕਬਰਾਂ ਦੇ ਕੋਲ ਖਲੋ ਕੇ ਮੈਂ ਉਹਨਾਂ ਨੂੰ ਸ਼ਮਸ਼ਾਨ ਘਾਟ 'ਚ ਜਾ ਕੇ ਬਹੁਤ ਗਾਲਾਂ ਕੱਢੀਆਂ। ਹੁਣ ਦੱਸੋ ਮੁਕਤੀ ਦਾ ਰਾਹ। ਕਹਿੰਦੇ, ਇੱਕ ਕੰਮ ਹੋਰ ਕਰ। ਜੀ ਕੀ ਕੰਮ? ਕਹਿੰਦੇ, ਕੱਲ੍ਹ ਫੇਰ ਜਾਈਂ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਕਹਿੰਦੇ ਜੀ ਕੱਲ੍ਹ ਜਾ ਕੇ ਕੀ ਕਰਨਾ? ਕਹਿੰਦੇ ਕੱਲ੍ਹ ਜਾ ਕੇ ਕਬਰਾਂ ਦੇ ਕੋਲ ਖਲੋ ਕੇ ਨਾ ਉਹਨਾਂ ਦੀ ਤਾਰੀਫ ਬੜੀ ਕਰਨੀ, ਉਹਨਾਂ ਦੀ ਪ੍ਰਸ਼ੰਸਾ ਬੜੀ ਕਰਨੀ ਹੈ। ਹਾਂਜੀ, ਪਿਆਰ ਨਾਲ ਆਖੋ ਨਾ ਜੀ, ਧੰਨ ਬਾਬਾ
ਦੀਪ ਸਿੰਘ ਜੀ।
ਧੰਨ ਬਾਬਾ
ਦੀਪ ਸਿੰਘ ਜੀ।
ਉਹਨੇ ਇਦਾਂ ਹੀ ਕੀਤਾ, ਕਹਿੰਦਾ ਮੈਨੂੰ ਤੇ ਮੁਕਤੀ ਨਾਲ ਮਤਲਬ ਹੈ, ਮੁਕਤੀ ਨਾਲ। ਉਹ ਅਗਲੇ ਦਿਨ ਗਿਆ ਸ਼ਮਸ਼ਾਨ ਘਾਟ 'ਚ, ਕਬਰਾਂ ਦੀ ਖੂਬ ਤਾਰੀਫ ਕਰਨੀ ਸ਼ੁਰੂ ਕਰਤੀ, ਜਿਹੜੇ ਮੁਰਦੇ ਸੀ ਉਹਨਾਂ ਦੀ ਤਾਰੀਫ ਕਰਨੀ ਸ਼ੁਰੂ ਕਰਤੀ। ਆ ਗਿਆ ਮਹਾਂਪੁਰਖਾਂ ਦੇ ਕੋਲ, ਮਹਾਂਪੁਰਸ਼ੋ, ਮੈਂ ਕੱਲ੍ਹ ਗਿਆ ਸੀ, ਕਬਰਾਂ ਦੇ ਕੋਲ ਖਲੋ ਕੇ ਗਾਲਾਂ ਬੜੀਆਂ ਕੱਢੀਆਂ, ਅੱਜ ਉਹਨਾਂ ਦੀ ਤਾਰੀਫ ਬੜੀ ਕਰਕੇ ਆਇਆ, ਹੁਣ ਮੈਨੂੰ ਮੁਕਤੀ ਦਾ ਰਸਤਾ ਦੱਸੋ। ਮਹਾਂਪੁਰਖ ਹੱਸ ਪਏ, ਕਹਿਣ ਲੱਗੇ, ਦੱਸ, ਜਦੋਂ ਤੂੰ ਉਹਨਾਂ ਦੀ ਤਾਰੀਫ ਕੀਤੀ ਜਾਂ ਕਬਰਾਂ ਦੇ ਕੋਲ ਖਲੋ ਕੇ ਗਾਲਾਂ ਕੱਢੀਆਂ ਤੇ ਉਹਨਾਂ ਵਿੱਚੋਂ, ਕਬਰ ਦੇ ਵਿੱਚੋਂ ਕੋਈ ਪ੍ਰਤੀਕਿਰਿਆ ਆਈ, ਕੋਈ ਜਵਾਬ ਆਇਆ?
ਕਹਿੰਦਾ ਨਹੀਂ, ਉਹ ਤੇ ਮੁਰਦੇ ਸੀ, ਉਹਨਾਂ ਨੇ ਕੀ ਜਵਾਬ ਦੇਣਾ? ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਤੇ ਮਹਾਂਪੁਰਖ ਕਹਿੰਦੇ, ਅੱਛਾ, ਜਦੋਂ ਤੂੰ ਗਾਲਾਂ ਕੱਢੀਆਂ ਉਦੋਂ ਵੀ ਕਬਰਾਂ 'ਚੋਂ ਕੋਈ ਜਵਾਬ ਨਹੀਂ ਆਇਆ? ਕਹਿੰਦਾ ਨਹੀਂ। ਜਦੋਂ ਪ੍ਰਸ਼ੰਸਾ ਕੀਤੀ ਉਦੋਂ ਵੀ ਕੋਈ ਜਵਾਬ ਨਹੀਂ ਆਇਆ? ਕਹਿੰਦਾ ਨਹੀਂ। ਕਹਿੰਦੇ ਬਸ ਆਹੀ ਮੁਕਤੀ ਦਾ ਰਸਤਾ ਹੈ। ਮੁਸਕਰਾ ਕੇ ਬੋਲੇ ਮਹਾਂਪੁਰਖ, ਕਹਿਣ ਲੱਗੇ ਜਦੋਂ ਤੂੰ ਵੀ ਇਸ ਅਵਸਥਾ 'ਚ ਪਹੁੰਚ ਜਾਏਗਾ ਨਾ ਕਿ ਜਦੋਂ ਕੋਈ ਤੇਰੀ ਸਿਫਤ ਕਰੇ ਉਦੋਂ ਵੀ ਕੋਈ ਪ੍ਰਤੀਕਿਰਿਆ ਨਾ ਦਿਖਾਵੇਂ, ਜਦੋਂ ਕੋਈ ਤੇਰੀ ਨਿੰਦਿਆ ਕਰੇ, ਤੈਨੂੰ ਕੋਈ ਬੁਰਾ ਭਲਾ ਕਵੇ, ਉਸ ਚੀਜ਼ ਦਾ ਵੀ ਤੇਰੇ ਉੱਤੇ ਕੋਈ ਅਸਰ ਨਾ ਹੋਵੇ, ਤੂੰ ਜਿਉਂਦਿਆਂ ਜੀ ਮੁਕਤ ਹੋ ਜਾਏਗਾ। ਹਾਂਜੀ, ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਕਹਿੰਦੇ ਸਮਝ ਲਵੀਂ, ਬਸ ਮੁਕਤੀ ਦੇ ਮਾਰਗ ਵੱਲ ਤੂੰ ਤੁਰ ਪਿਆ, ਜਿਉਂਦਿਆਂ ਜੀ ਮੁਕਤੀ ਦੇ ਮਾਰਗ ਵੱਲ ਤੁਰ ਪਿਆ। ਜਦੋਂ ਕਿਸੇ ਦੀ ਪ੍ਰਸ਼ੰਸਾ ਦਾ ਤੇ ਕਿਸੇ ਦੀ ਨਿੰਦਿਆ ਦਾ ਤੇਰੇ ਉੱਤੇ ਕੋਈ ਅਸਰ ਨਹੀਂ ਹੋਏਗਾ, ਤੂੰ ਕੋਈ ਪ੍ਰਤੀਕਿਰਿਆ ਨਹੀਂ ਦਿਖਾਏਗਾ। ਇਹ ਜਿਉਂਦਿਆਂ ਜੀ ਮੁਕਤੀ ਦਾ ਰਾਹ ਪੁੱਛੋ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਕੋਲੋਂ, ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਆਵਾਜ਼ ਦੇਣਗੇ ਧੰਨ ਗੁਰੂ ਤੇਗ ਬਹਾਦਰ ਸਾਹਿਬ। ਕਹਿੰਦੇ ਪਿਆਰਿਆ ਸੁਣ ਜਿਉਂਦਿਆਂ ਜੀ ਮੁਕਤੀ ਦਾ ਰਾਹ। ਕਹਿੰਦੇ ਜੋ ਨਰ ਦੁਖ ਮੈਂ ਦੁਖ ਨਹੀਂ ਮੰਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੇ। ਨੈ ਨਿੰਦਿਆ ਨੈ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ ਨਾਹੇ ਮਾਨ ਅਪਮਾਨਾ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਕਹਿੰਦੇ ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ, ਕਾਮ ਕ੍ਰੋਧ ਜੈ ਪਰਸੈ ਨਾਹਿਨ, ਤੈ ਘਟ ਬ੍ਰਹਮ ਨਿਵਾਸਾ। ਫਿਰ ਅੱਗੇ ਬਚਨ ਕਰਦੇ ਕਹਿੰਦੇ ਗੁਰ ਕਿਰਪਾ ਜੈ ਨਰ ਕੋ ਕੀਨੀ, ਤੈ ਇਹ ਜੁਗਤ ਪਛਾਨੀ। ਜਿਹਦੇ ਤੇ ਉਹ ਕਿਰਪਾ ਕਰਦਾ ਹੈ। ਗੁਰ ਕਿਰਪਾ ਜੈ ਨਰ ਕੋ ਕੀਨੀ, ਤੈ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਜੇ ਜਿਉਂਦਿਆਂ ਜੀ ਮੁਕਤ ਹੋਣਾ ਚਾਹੁੰਦੇ ਹੋ ਨਾ, ਲੋਕ ਤੁਹਾਡੀਆਂ ਤਾਰੀਫਾਂ ਕਰਨ ਤੁਸੀਂ ਫੁੱਲੇ ਨਾ ਸਮਾਓ, ਵੇਖਿਆ ਮੇਰੀ ਤਾਰੀਫ ਹੋ ਰਹੀ। ਮਹਾਰਾਜ ਕਹਿੰਦੇ ਅਜੇ ਬੜੀ ਥੱਲੇ ਦੀ ਅਵਸਥਾ ਹੈ। ਤੇਰੀ ਕੋਈ ਤਾਰੀਫ ਕਰਦਾ, ਤੂੰ ਕੀਰਤਨ ਸੋਹਣਾ ਕਰਦਾ, ਕਥਾ ਸੋਹਣੀ ਕਰਦਾ, ਅੰਮ੍ਰਿਤ ਵੇਲਾ ਸੰਭਾਲਦਾ, ਭੁੱਖੇ ਦਾ ਤੂੰ ਪੇਟ ਭਰਦਾ, ਨੰਗੇ ਦਾ ਤੂੰ ਤਨ ਕੱਜਦਾ, ਸੇਵਾ ਕਰਦਾ, ਸਿਮਰਨ ਕਰਦਾ, ਕੋਈ ਵੀ ਗੁਣ ਤੇਰੇ ਪੱਲੇ, ਕਿਸੇ ਨੇ ਤੇਰੀ ਆ ਕੇ ਤਾਰੀਫ ਕਰਤੀ, ਤੂੰ ਫੁੱਲਾ ਨਾ ਹੀ ਸਮਾਰਿਆ, ਵੇਖਿਆ ਮੇਰੇ ਗੁਣਾਂ ਦੀ ਤਾਰੀਫ ਹੋ ਰਹੀ, ਮੇਰੀ ਤਾਰੀਫ ਹੋ ਰਹੀ। ਮਹਾਰਾਜ ਕਹਿੰਦੇ ਬੜੇ ਥੱਲੇ ਦੀ ਪੌੜੀ। ਉਹ ਜਦੋਂ ਤੇਰੀ ਕੋਈ ਤਾਰੀਫ ਕਰੇ, ਵਡਿਆਈ ਉਧਰ ਦੇ ਦੇ, ਕਹੋ ਨਾਨਕ ਸਭ
ਤੇਰੀ ਵਡਿਆਈ, ਜਾਣੇ ਮੇਰਾ।
ਕੋਈ ਨਾਉ ਨਾ ਮਹਾਰਾਜ ਮੈਂ ਉਹ ਹੀ ਹਾਂ ਜਿਹਨੂੰ ਪਹਿਲੇ ਕੋਈ ਪਾਣੀ ਦਾ ਘੁੱਟ ਪੁੱਛ ਕੇ ਰਾਜੀ ਨਹੀਂ ਸੀ ਹੁੰਦਾ। ਜੇ ਅੱਜ ਕੋਈ ਰੰਗ ਭਾਗ ਤੁਸੀਂ ਲਾਏ, ਇਹ ਮੇਰੀਆਂ ਚਤਰਾਈਆਂ ਨਹੀਂ, ਸਭ ਤੁਹਾਡੀਆਂ ਵਡਿਆਈਆਂ ਵਰਤ ਰਹੀਆਂ ਨੇ। ਹਾਂਜੀ, ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਔਰ ਨ ਲਖੋ ਨ ਜੀ ਧੰਨ ਬਾਬਾ
ਦੀਪ ਸਿੰਘ ਜੀ।
ਜੇ ਕੋਈ ਤੇਰੀ ਨਿੰਦਿਆ ਕਰਨ ਲੱਗ ਪਏ, ਤੈਨੂੰ ਨੀਵਾਂ ਵਿਖਾਉਣ ਲੱਗ ਪਏ, ਤੈਨੂੰ ਕੋਈ ਬੁਰੇ ਬੋਲ ਬੋਲਣ ਲੱਗ ਪਏ, ਤੂੰ ਉਸੇ ਵੇਲੇ ਮਾਯੂਸ ਹੋ ਜਾਏ, ਹਾਏ ਮੇਰੇ ਨਾਲ ਕੀ ਬਣ ਗਿਆ, ਇਹ ਤੇ ਮੇਰੇ ਉੱਤੇ ਇਦਾਂ ਕਰੀ ਜਾਂਦੇ। ਮਹਾਰਾਜ ਕਹਿੰਦੇ ਬੜੀ ਥੱਲੇ ਦੀ ਅਵਸਥਾ ਹੈ। ਉਹ ਜਿਹਨੂੰ ਉਸਤਤ ਸਪਲਾਈ ਕੀਤੀ, ਨਿੰਦਿਆ ਵੀ ਕਹੇ ਮਹਾਰਾਜ ਮੇਰੀ ਨਹੀਂ, ਜੇ ਉਸਤਤ ਮੇਰੀ ਨਹੀਂ, ਨਿੰਦਿਆ ਕਿੱਥੋਂ ਮੇਰੀ ਹੋ ਗਈ? ਉਹ ਵੀ ਤੇ ਤੇਰੀ ਏ, ਉਹ ਵੀ ਤੇਰੇ ਵੱਲ ਮੈਂ ਭੇਜ ਰਿਹਾ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਜਾਣਨ ਉਸਤਤ ਕਰਨ ਵਾਲੇ ਤੇ ਜਾਣੇ ਤੂੰ, ਜਾਣਨ ਨਿੰਦਿਆ ਕਰਨ ਵਾਲੇ ਤੇ ਜਾਣੇ ਤੂੰ। ਹੈ ਜੀ, ਫਿਰ ਵੇਖਿਓ ਆ ਜਿਉਂਦਿਆਂ ਜੀ ਮੁਕਤੀ ਬਾਪੂ ਜੀ ਤੁਹਾਡੇ ਲਈ ਜਿਉਂਦਿਆਂ ਜੀ ਮੁਕਤੀ ਦੇ ਬੂਹੇ ਖੋਲ੍ਹਣੇ ਸ਼ੁਰੂ ਕਰ ਦੇਣਗੇ। ਹੈ ਜੀ, ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਮੈਂ ਇਹ ਨਹੀਂ ਕਹਿੰਦਾ ਮੇਰੀ ਇਹ ਅਵਸਥਾ ਬਣੀ ਹੋਈ ਹੈ, ਅਰਦਾਸ ਕਰਿਓ ਮੈਨੂੰ ਵੀ ਇਹ ਪੌੜੀ ਮਿਲੇ ਤੇ ਤੁਹਾਨੂੰ ਵੀ ਮਿਲੇ। ਹਾਂਜੀ, ਪਿਆਰ ਨਾਲ ਆਖੋ ਨਾ ਜੀ ਧੰਨ ਬਾਬਾ
ਦੀਪ ਸਿੰਘ ਜੀ।
ਫਿਰ ਆਖੋ ਧੰਨ ਬਾਬਾ
ਦੀਪ ਸਿੰਘ ਜੀ।
ਇੱਦਾਂ ਨਹੀਂ, ਧੰਨ ਬਾਬਾ ਇਹ ਮੇਰੀ ਬੇਨਤੀ ਹੈ ਪਿਆਰਿਓ, ਜੇ ਜਿਉਂਦਿਆਂ ਜੀ ਮੁਕਤੀ ਲੈਣੀ ਹੈ ਨਾ, ਜਿਉਂਦਿਆਂ ਜੀ ਮੁਕਤੀ ਦਾ ਬੂਹਾ ਗੁਰੂ ਪਿਤਾ ਕੋਲੋਂ ਖੁਲਵਾਉਣਾ, ਤੇ ਫਿਰ ਉਸਤਤ ਨਿੰਦਿਆ ਦੀ ਪਰਵਾਹ ਨਹੀਂ ਕਰਨੀ।
ਦੀਪ ਸਿੰਘ ਜੀ।
ਜਿਹੜਾ ਮਰਜ਼ੀ ਜੋ ਮਰਜ਼ੀ ਕਰੇ, ਉਹ ਉਹਦੇ ਕਰਮ ਨੇ। ਅਸੀਂ ਉਹਨਾਂ ਦੇ ਕਰਮਾਂ ਕਰਕੇ ਆਪਣੇ ਕਰਮਾਂ ਨੂੰ ਖਰਾਬ ਨਹੀਂ ਕਰਨਾ। ਕੋਈ ਉਸਤਤ ਕਰਦਾ, ਉਹਨੂੰ ਸੰਸਕਾਰ ਹੀ ਉਸਤਤ ਕਰਨ ਦੇ ਮਿਲੇ ਨੇ, ਚੰਗੀ ਗੱਲ ਹੈ, ਚੰਗੇ ਸੰਸਕਾਰ ਨੇ ਉਹਦੇ। ਤੇ ਜੇ ਕੋਈ ਤੇਰੀ ਨਿੰਦਿਆ ਕਰਦਾ, ਤੈਨੂੰ ਨੀਵਾਂ ਵਿਖਾਉਂਦਾ, ਉਹਦੇ ਖੂਨ ਦੇ ਵਿੱਚ ਸੰਸਕਾਰ ਹੀ ਉਹ ਭਰੇ ਹੋਏ ਨੇ, ਉਹਦੇ ਸੰਸਕਾਰ ਹੀ ਉਹੋ ਜਿਹੇ ਨੇ, ਤੂੰ ਕੀ ਕਰ ਲੇਗਾ? ਉਹਦਾ ਕੰਮ ਹੀ ਉਹ ਹੈ, ਉਹਦੇ ਸੰਸਕਾਰ ਹੀ ਉਹੋ ਜਿਹੇ ਨੇ। ਇਸ ਕਰਕੇ ਨਾ ਨਿੰਦਿਆ ਦੀ ਪਰਵਾਹ ਕਰ, ਨਾ ਉਸਤਤ ਦੀ ਪਰਵਾਹ ਕਰ। ਜਿਹਨੇ ਤੈਨੂੰ ਸਭ ਕੁਝ ਦਿੱਤਾ, ਧਿਆਨ ਉਹਦੇ ਵੱਲ ਜੋੜ ਤੇ ਉਹਦੇ ਸਿਮਰਨ 'ਚ ਜੁੜ। ਅੰਮ੍ਰਿਤ ਵੇਲਾ ਸੰਭਾਲ, ਬੰਦਗੀ ਦਾ ਪਿੰਨਾ ਵਧਾ, ਬਾਣੀ ਦਾ ਪਹਿਰਾ ਵਧਾ, ਜਿੰਨਾ ਸੰਗਤ ਦੀ ਸੇਵਾ ਕਰ ਸਕਦਾ, ਜਿੰਨਾ ਨਾਮ ਜਪ ਸਕਦਾ, ਬੰਦਗੀ ਕਰ ਸਕਦਾ, ਕਿਰਤ ਕਮਾਈ ਕਰਦਿਆਂ ਕਰਦਿਆਂ ਜਿੰਨਾ ਸਮਾਂ ਵੱਧ ਤੋਂ ਵੱਧ ਬਾਪੂ ਦੇ ਲੇਖੇ ਲਾ ਸਕਦਾ ਲਾ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਸਵਾਸਾਂ ਦਾ 10ਵਾਂ ਹਿੱਸਾ ਘੱਟ ਤੋਂ ਘੱਟ ਬਾਪੂ ਨੂੰ ਦੇ ਤੇ ਕਿਰਤ ਦਾ ਵੀ 10ਵਾਂ ਹਿੱਸਾ ਬਾਪੂ ਨੂੰ ਦੇ। ਇਹ ਮੇਰੀ ਬੇਨਤੀ ਹੈ। ਆਖੋ ਧੰਨ ਬਾਬਾ
ਦੀਪ ਸਿੰਘ ਜੀ।
ਧੰਨ ਬਾਬਾ ਫਿਰ ਆਖੋ ਧੰਨ ਬਾਬਾ ਨਾ ਨਿੰਦਿਆ ਦੀ ਪਰਵਾਹ, ਨਾ ਉਸਤਤ ਦੀ ਪਰਵਾਹ।
ਦੀਪ ਸਿੰਘ। ਦੀਪ ਸਿੰਘ।
ਇਹ ਮੁਕਤੀ ਦਾ ਦੁਆਰ ਫਿਰ ਸਾਡੇ ਲਈ ਵੀ ਖੁੱਲ ਜਾਏਗਾ। ਆਪ ਸਵਰੋ, ਪਰਿਵਾਰ ਸਵਾਰੋ, ਸਾਰੇ ਆਖੋ ਸਮਾਜ ਆਪੇ ਹੀ ਸਵਰ ਜਾਏਗਾ। ਇੱਕ ਵਾਰੀ ਪਿਆਰ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਪਿਆਰ ਦੇ ਵਿੱਚ ਭਾਈ ਗੁਰਦਾਸ ਜੀ ਦੇ ਪਿਆਰੇ ਮਿੱਠੜੇ ਬੋਲ ਆਪਾਂ ਪੜ੍ਹਨੇ।